ਬਾਬੇ ਨੇ ਅਨਾਉਂਸਮੈਂਟ ਕਰੀ ਹੈ, ਮੈਂ ਰਾਸ਼ਨ ਕਾਰਡ ਦੇਖਦੀ ਹਾਂ। ਚੱਲ ਮਿਲ ਗਿਆ ਤਾਂ ਫਿਰ ਭੀੜ ਨਾ ਹੋ ਜੇ। ਮੈਂ ਤਾਂ ਲੈ ਕੇ ਗੱਟਾ ਰਾਸ਼ਨ ਪਾਣੀ ਲੈਣ ਜਾਨੀ ਹੈਗੀ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਮੈਂ ਤਾਂ ਪੁੱਤ ਤੈਨੂੰ ਪਛਾਣਿਆ ਨਹੀਂ, ਕੌਣ ਆ ਤੂੰ?
ਬੇਬੇ ਤੂੰ ਮੈਨੂੰ ਕਿੱਥੋਂ ਪਛਾਣੇਂਗੀ? ਮੈਂ ਤਾਂ ਆਈ ਤੁਹਾਡੇ ਪਿੰਡ 'ਚ ਪਹਿਲੀ ਵਾਰ ਆਂਗੀ।
ਕਿੱਥੋਂ ਆਏ ਤੁਸੀਂ?
ਬੇਬੇ ਬਾਹਲਾ ਦੂਰ ਤੋਂ ਹੀ ਆਇਆ, ਬਹੁਤ ਦੂਰ ਪੈਂਦਾ ਹੈਗਾ। ਮੈਂ ਉਹਦੇ ਭਾਈ ਨਾਲ ਆਈ ਸੀਗੀ।
ਅੱਛਾ, ਨਾਲ ਤੇਰਾ ਭਰਾ ਹੈ ਤੇਰੇ ਨਾਲ ਹੈ?
ਹਾਂਜੀ, ਉਹ ਪਿੱਛੇ ਰਹਿ ਗਏ। ਤੇ ਮੈਨੂੰ ਐਂ ਕਹਿੰਦੀ ਸੀ ਬੇਬੇ, ਮੈਨੂੰ ਤਾਂ ਭੁੱਖ ਬੜੀ ਲੱਗ ਰਹੀ ਹੈ, ਤੂੰ ਅੱਜ ਜਦੋਂ ਮੰਡੇ ਰੋਟੀ ਦੇ ਖਵਾ ਦੇ।
ਅੱਛਾ ਉਹ ਤਾਂ ਮੈਂ ਤਾਂ ਤੱਦੀ ਆ, ਮੈਂ ਤਾਂ ਰਾਸ਼ਨ ਪਾਣੀ ਲੈਣ ਜਾਣਾ ਹੈਗਾ, ਮੈਂ ਲੇਟ ਹੋ ਜੂ ਫਿਰ।
ਬੇਬੇ ਦੋ ਰੋਟੀਆਂ ਨਾਲ ਕੀ ਹੁੰਦਾ ਸੀ, ਤੂੰ ਬਾਅਦ ਚ ਲੈ ਆਂਦੀ।
ਨਾ ਬਈ, ਫਿਰ ਲੇਟ ਹੋ ਜੂ ਮੈਂ।
ਬੇਬੇ ਤੁਹਾਡੇ ਕੋਈ ਹੋਰ ਵੀ ਤਾਂ ਹੋਣਾ ਰੋਟੀ ਖਵਾਉਣ ਵਾਸਤੇ, ਉਹ ਖਵਾ ਦੂਗਾ।
ਨਾ, ਮੈਂ ਤਾਂ ਕੱਲੀ ਆ ਘਰੇ, ਉਹ ਤਾਂ ਮੇਰੇ ਜਵਾਕ ਤਾਂ ਬਾਹਰ ਰਹਿੰਦੇ ਨਾ।
ਅੱਛਾ, ਬਾਹਰ ਰਹਿੰਦੇ ਨੇਗੇ।
ਹਾਂ, ਬਾਹਰ ਰਹਿੰਦੇ ਨਾ।
ਬੇਬੇ ਕੀ ਹੁੰਦਾ ਸੀਗਾ, ਮੇਰਾ ਭਾਈ ਵੀ ਭੁੱਖਾ ਹੈਗਾ, ਮੈਂ ਵੀ ਦੋ ਦਿਨ ਹੋ ਗਏ ਸੀ ਤਾਂ ਰੋਟੀ ਨਹੀਂ ਖਾਧੀ।
ਤੁਸੀਂ ਹੋਰ ਖਾਇਓ ਕਿਸੇ ਗੁਆਂਢੀ ਨੂੰ ਪੁੱਛ ਕੇ ਵੀ ਰੋਟੀ ਖਵਾ ਸਾਨੂੰ।
ਬੇਬੇ ਸਾਰਿਆਂ ਦੇ ਅਸੀਂ ਨੇ ਤਾਂ ਬਾਹਰ ਖੜਕਾ ਖੜਕਾ ਕੇ ਦੇਖ ਲਿਆ, ਸਾਨੂੰ ਤਾਂ ਇਹੀ ਕਹਿ ਦਿੰਦੇ ਨਾ ਅੱਗੇ ਖਾਇਆ ਉਹ, ਅੱਗੇ ਖਾਇਆ ਉਹ, ਕਿਸੇ ਨੇ ਰੋਟੀ ਨਹੀਂ ਪੁੱਛੀ ਸਾਨੂੰ।
ਅੱਛਾ।
ਬੇਬੇ ਕੁਛ ਨਹੀਂ ਹੁੰਦਾਗਾ, ਤੂੰ ਖਵਾ ਦੇ, ਤੂੰ ਮੰਡੇ ਤੇਰਾ ਪੁੰਨ ਹੋਊਗਾ।
ਨਾ ਪੁੱਤ, ਫਿਰ ਮੈਂ ਲੇਟ ਹੋਊਂਗੀ ਵਾਲੀ, ਮੈਨੂੰ ਤਾਂ ਤੱਦੀ ਹੈਗੀ।
ਬੇਬੇ ਇਹ ਤਾਂ ਸ਼ਾਮ ਨੂੰ ਵੀ ਲੈ ਆਏਂਗੀ ਤੂੰ, ਮੇਰੀ ਤਾਂ ਜਾਨ ਨਿਕਲਦੀ ਜਾਂਦੀ ਹੈ, ਰੋਟੀ ਖਵਾ ਦੇ ਤੂੰ ਮੈਨੂੰ। ਬੇਬੇ ਵੈਸੇ ਹੱਥ ਬੰਨ ਕੇ ਬੇਨਤੀ ਹੈਗੀ, ਤੂੰ ਰੋਟੀ ਖਵਾ ਦੇ ਮੈਨੂੰ, ਪੈਰੀ ਹੱਥ ਲਵਾ ਲੈ ਬੇਬੇ ਮੈਥੋਂ।
ਚਲ ਪੈਰੀਆਂ ਸਦਾ ਕਾਹਨੂੰ ਉਹ ਕਰਦੀ ਐ, ਹੁਣ ਟਾਈਮ ਤਾਂ ਹੈ ਨਹੀਂ, ਹੁਣ ਵਿਚਾਰੀ ਭੁੱਖੀ ਹੈ ਨਾ। ਚੱਲ ਦੇਖਦੀ ਹਾਂ ਰਸ ਪਾਣੀ ਮੈਂ ਫੇਰ ਲਿਆਉਂਗੀ, ਇਹਨੂੰ ਦੋ ਰੋਟੀਆਂ ਪਕਾ ਕੇ ਖਵਾਈ ਦਿੰਦੀ ਹਾਂ ਵਿਚਾਰੀ ਨੂੰ।
ਚੱਲ ਬੇਬੇ ਤਾਂ ਫਸ ਗਈ, ਕੱਲੀ ਹੈਗੀ ਘਰੇ, ਮੌਕਾ ਵੀ ਵਧੀਆ ਹੈਗਾ, ਨਾਲੇ ਘਰੇ ਕੱਲੀ ਰਹਿੰਦੀ ਹੈਗੀ, ਇਹ ਜਾਲ 'ਚ ਫਸ ਜੂਗੀ ਹੁਣ ਸਾਡੇ।
ਚੱਲ ਫਿਰ ਤੈਨੂੰ ਮੈਂ ਖਵਾ ਦਿੰਦੀ ਹਾਂ।
ਚੱਲ ਠੀਕ ਹੈ ਬੇਬੇ, ਧੰਨਵਾਦ ਤੇਰਾ।
ਪੁੱਤ ਤੂੰ ਮੈਨੂੰ ਰਾਹ 'ਚ ਮੋੜ ਲਈ, ਅੱਜ ਅੱਜ ਰਾਸ਼ਨ ਪਾਣੀ ਮਿਲੂਗਾ, ਫਿਰ ਤਾਂ ਮਹੀਨੇ ਦੀ ਗੱਲ ਵਗ ਜੂਗੀ।
ਫਿਰ ਐਂ ਕਰਦੀ ਬੇਬੇ, ਤੂੰ ਮੈਨੂੰ ਸਮਾਨ ਦੱਸ ਜਾਂਦੀ, ਮੈਂ ਬਣਾ ਲੈਣੀ ਆ ਫੁਲਕੇ ਤਾਂ।
ਹਾਂ ਦੱਸ ਦਿੰਦੀ, ਆ ਜਾ, ਮੈਂ ਮੈਂ ਰਾਸ਼ਨ ਲਿਆਉਂਗੀ, ਤੂੰ ਮੇਰੇ ਆਉਂਦੇ ਨੂੰ ਔਰ ਸਾਰਾ ਸਮਾਨ ਰੋਟੀ ਰੂਟੀ ਬਣਾ ਦੀ।
ਐਂ ਦੱਸ ਬੇਬੇ, ਤੁਸੀਂ ਖਾਓਗੇ ਫੁਲਕੇ?
ਇਹ ਪੁੱਤ ਮੈਂ ਤਾਂ ਰਾਸ਼ਨ ਪਾਣੀ ਦੀ ਮਾਰੀ ਨਾ ਤੜਕੀ ਦੀ, ਮੈਂ ਤਾਂ ਭੁੱਖੀ ਆ ਫਿਰਦੀ ਹੈਗੀ।
ਅੱਛਾ, ਰੋਟੀ ਬਣਾਈ ਨਹੀਂ ਅਜੇ?
ਨਾ ਮੈਂ ਬਣਾਈ ਨਹੀਂ ਹੈਗੀ, ਮੇਰੀ ਨੂੰ ਦੋ ਰੋਟੀਆਂ ਲਾ ਦੀ ਫਿਰ।
ਚੱਲ ਕੋਈ ਨਾ ਬੇਬੇ, ਮੈਂ ਆਪ ਹੀ ਦੱਸ ਦੂੰ, ਮੈਨੂੰ ਸਮਾਨ ਦੱਸੋ ਕਿੱਥੇ ਘਿਓ ਪਿਆ ਹੈਗਾ, ਕਿੱਥੇ ਆਟਾ ਪਾਣੀ ਜੋ ਵੀ ਹੈ, ਮੈਨੂੰ ਸਮਝਾ ਦਿਓ ਤੁਸੀਂ।
ਹੈਂ। ਆਏ ਪੁੱਤ ਮੈਂ ਤੈਨੂੰ ਸਮਾਨ ਦੱਸਦੀ ਹਾਂ।
ਚੱਲ ਦੱਸ ਦਿਓ ਬੇਬੇ ਜੀ।
ਲੈ ਪੁੱਤ ਮੈਂ ਆਟਾ ਗੁੰਨ ਕੇ ਫਰਿੱਜ 'ਚ ਰੱਖ ਰੱਖਿਆ ਤੀ, ਦਾ ਸਬਜ਼ੀ ਪਈ ਹੈ ਫਰਿੱਜ ਦੇ ਵਿੱਚ ਹੈਂ।
ਅੱਛਾ ਜੀ, ਠੀਕ ਹੈ ਜੀ।
ਹੋਰ ਆ ਜਾ ਮੇਰੇ ਨਾਲ, ਚੱਲ ਮੈਂ ਤੈਨੂੰ ਰਸੋਈ 'ਚ ਦੱਸ ਦਿੰਦੀ ਹਾਂ ਸਾਰੀ ਚੀਜ਼ਾਂ।
ਠੀਕ ਹੈ ਬੇਬੇ ਜੀ, ਠੀਕ ਹੈ ਜੀ।
ਹੈਂ।
ਆ ਜਾ ਪੁੱਤ, ਮੈਂ ਤੈਨੂੰ ਦੱਸਦੀ।
ਹਾਂਜੀ ਬੇਬੇ।
ਆ ਪਿਆ ਪੁੱਤ ਗੈਸ ਸਿਲੰਡਰ ਹੈ।
ਠੀਕ ਹੈ ਜੀ।
ਉਹ ਪਿਆ ਘਿਓ, ਸੁੱਕਾ ਆਟਾ ਪਿਆ, ਚਾਕਲ ਮੇਲਾ ਪਿਆ।
ਠੀਕ ਹੈ ਬੇਬੇ।
ਪਕਾ ਕੇ ਤੂੰ ਆਪਣੀਆਂ ਖਾ ਲਈ।
ਠੀਕ ਹੈ ਜੀ।
ਮੇਰੀਆਂ ਡੱਬੇ 'ਚ ਪਾ ਦੀ।
ਚਲ ਠੀਕ ਹੈ ਬੇਬੇ, ਤੁਸੀਂ ਜਾਓ, ਤੁਸੀਂ ਲੇਟ ਹੋਈ ਜਾਂਦੇ ਹੋਗੇ, ਮੈਂ ਕਰ ਲੂੰਗੀ। ਤੁਸੀਂ ਸਮਾਨ ਮੈਨੂੰ ਸਮਝਾਤਾ, ਮੈਂ ਤੁਹਾਡੀ ਰੋਟੀ ਬਣਾ ਕੇ ਰੱਖ ਦੂੰਗੀ, ਆ ਕੇ ਤੁਸੀਂ ਵੀ ਖਾ ਲਿਓ।
ਹਾਂ, ਮੈਂ ਆ ਕੇ ਖਾ ਲੂੰ ਪੁੱਤ, ਮੈਂ ਲੇਟ ਹੋ ਗਈ ਹੁਣ, ਮੈਨੂੰ ਜਾਣ ਦੇ ਹੈ।
ਚਲ ਠੀਕ ਹੈ ਬੇਬੇ ਜੀ, ਤੁਸੀਂ ਜਾਓ।
ਤੇ ਗੈਸ ਕਰਦੀ ਬੰਦ।
ਹਾਂਜੀ ਹਾਂਜੀ, ਮੈਂ ਦੇਖ ਕੇ ਕਰ ਦੂੰਗੀ।
ਯਾਦ ਕਰਕੇ।
ਠੀਕ ਹੈ ਬੇਬੇ ਜੀ। ਮੈਨੂੰ ਤਾਂ ਮੈਂ ਰੱਖ ਦਿੰਦੀ ਹਾਂ ਹੋਰੇ ਤੇ ਹੁਣ ਘਰ ਲੁੱਟਣ ਦਾ ਆਊਗਾ ਸਵਾਦ ਪੂਰਾ। ਤੇ ਮੈਂ ਕਰਦੀ ਹਾਂ ਜੱਗੀ ਨੂੰ ਫੋਨ। ਹੈਲੋ ਜਗਸੀਰ, ਐਂ ਕਹਿੰਦੀ ਸੀ ਮੈਂ ਤੈਨੂੰ, ਮੈਂ ਤੇਰੇ ਕੋਲ ਲੋਕੇਸ਼ਨ ਭੇਜ ਦਿਆਂਗੀ। ਇੱਕ ਮੁਰਗੀ ਫਸ ਗਈ ਪੂਰੀ ਆਪਣੀਆਂ ਘੈਂਟ, ਸਾਰਾ ਕੁਛ ਇਹਨਾਂ ਦੇ ਘਰੇ ਤਾਂ, ਕੱਲੀ ਬੁੜੀ ਰਹਿੰਦੀ ਹੈਗੀ। ਛੇਤੀ ਛੇਤੀ ਲੋਕੇਸ਼ਨ ਭੇਜ ਦਿਆਂ ਤੇ ਛੇਤੀ ਛੇਤੀ ਆ ਜਾ ਵੈਸਾ, ਔਰ ਚਿਰ ਨਾ ਲਾਈ, ਐਨੇ ਬੁੜੀ ਆ ਜੂਗੀ ਫਿਰ। ਚਲ ਠੀਕ ਹੈ, ਛੇਤੀ ਆਂਦੇ ਹੋ ਕੋਸ਼ਿਸ਼ ਕਰੀ। ਠੀਕ ਹੈ। ਲਾ ਮੁੰਡੇ ਜੀ ਨੂੰ ਨਾ ਮੈਂ ਕਦੋਂ ਦੀ ਲੋਕੇਸ਼ਨ ਭੇਜੀ ਹੋਈ ਹੈ, ਅਜੇ ਤੱਕ ਨਹੀਂ ਆਇਆ ਹੈਗਾ। ਵਧੀਆ ਮੌਕਾ ਹੈਗਾ।
ਲੈ ਘਰੇ ਤਾਂ ਕੋਈ ਦੀਂਦਾ ਨਹੀਂ, ਲੱਗਦਾ ਅਮਨ ਅੰਦਰ ਹੋਣੀ, ਬਾਹਰ ਝੰਮਦਾ। ਗੇਟ ਤਾਂ ਲਾਤਾ, ਹੁਣ ਚੱਲਦਾ ਅੰਦਰ। ਹਾਏ ਹਾਏ,
ਇੰਨਾ ਚਿਰ ਹੋ ਗਿਆ ਤੈਨੂੰ ਡੀਕਦੀ ਡੀਕਦੀ ਨੂੰ।
ਡੀਕਦੀ ਨੂੰ ਕੀ ਮਨ ਐ ਆਉਂਦੀ, ਤੂੰ ਇਕੱਲੇ ਘਰੇ ਫਿਰਦੀ ਐ ਐਡੇ ਘਰ 'ਚ, ਇੰਨਾ ਬੁੜੇ ਕੋਈ ਘਰੇ ਦੀਂਦਾ ਹੈ ਨਹੀਂ।
ਵਧੀਆ ਮੌਕਾ ਲੱਗ ਗਿਆ ਔਰ ਚਲਾਕ ਦਿਮਾਗ ਨਾਲ ਆਇਆ ਮੇਰੇ ਤਾਂ। ਬੁੜੀ ਇਹ ਸੀਗੀ, ਕੱਲੀ ਹੀ ਰਹਿੰਦੀ ਹੈਗੀ, ਉਹਦੇ ਜਵਾਕ ਜਾ ਰਹੇ ਨਾ ਬਾਹਰਲੇ ਦੇਸ।
ਅੱਛਾ।
ਰਾਸ਼ਨ ਰੁਸਨ ਪਾਣੀ ਲੈਣ ਜਾਂਦੀ ਸੀ।
ਹਾਂ।
ਮੈਂ ਤਾਂ ਭੋਲਾ ਜਿਹਾ ਮੂੰਹ ਕਰਕੇ ਕਹਿੰਦਾ ਵੀ ਮਾਤਾ ਮੈਨੂੰ ਭੁੱਖ ਲੱਗ ਰਹੀ ਹੈ, ਵੀ ਰੋਟੀ ਖਵਾ ਦੇ।
ਹਾਂ ਹਾਂ।
ਤੇ ਉਹ ਪਹਿਲਾਂ ਤਾਂ ਕਰ ਗਈ ਨਾ ਨੁੱਕਰ ਜੀ ਵੀ ਨਾ ਪੁੱਤ ਮੈਂ ਤਾਂ ਜਾਣਾ ਹੀ ਜਾਣਾ ਹੈ। ਫਿਰ ਮੈਨੂੰ ਕਹਿੰਦੀ ਮੇਰੇ ਤੋਂ ਤਾਂ ਬਣਨੀ ਨਹੀਂ ਹੈਗੀ, ਦੋ ਫੁਲਕੇ ਮੇਰੇ ਲਾ ਦੀ, ਮੈਂ ਤਾਂ ਤੈਨੂੰ ਸਮਾਨ ਦੱਸ ਦਿੰਦੀ, ਆਪ ਰੋਟੀਆਂ ਲਾ ਲੈ। ਫਿਰ ਉਹ ਗਈ ਹੈ ਰਾਸ਼ਨ ਲੈਣਾ, ਤਾਂ ਮੌਕਾ ਲੱਗ ਗਿਆ।
ਅੱਛਾ।
ਵਧੀਆ ਘਰ ਪਰਿਵਾਰ ਹੈਗਾ, ਸਾਰਾ ਕੁਛ ਹੈ, ਆਪਣੇ ਹੱਥ 'ਚ ਹੀ ਹੈ। ਅਜੇ ਤਾਂ ਦੋ ਘੰਟੇ ਨਹੀਂ ਹੁੰਦੀ ਉਹ।
ਨਾ ਦੋ ਘੰਟੇ ਤਾਂ ਆਉਂਦੇ ਨਹੀਂ, ਤੇਰੇ ਸਿਰ ਤੇ ਘਰੇ ਛੱਡ ਗਈ।
ਹਾਂ, ਪਤਾ ਨਹੀਂ ਕਿਵੇਂ ਯਕੀਨ ਕਰ ਲਿਆ। ਨਹੀਂ ਹੁਣ ਤਾਂ ਅਗਲਾ ਊਈਂ ਨਹੀਂ ਉਹ ਕਰਦਾ ਹੈਗਾ।
ਕਮਾਲ ਕਰਤੀ ਹੈ।
ਮੈਂ ਤਾਂ ਤਾਈਓ ਦਿਮਾਗ ਲਾਇਆ, ਮਾਂ ਮੌਕਾ ਹੈ, ਕਰਦੀ ਹਾਂ ਜੱਗੀ ਨੂੰ ਫੋਨ। ਮੈਂ ਤੈਨੂੰ ਕਦੋਂ ਦੇ ਭੇਜੀ ਨੀ ਲੋਕੇਸ਼ਨ, ਤੂੰ ਹੁਣ ਪਹੁੰਚਿਆ।
ਚਲੋ ਤਾਂ ਕੋਈ ਨਹੀਂ ਆਇਆ, ਆਪਾਂ ਜਿਹੜਾ ਕੰਮ ਕਰਨਾ ਹੈ ਉਹ ਕਰਦੇ ਆਪਾਂ।
ਹਾਂ ਚੱਲ ਠੀਕ ਹੈ, ਚਲੀਏ।
ਚੱਲੀਏ। ਨਾ ਮੈਂ ਤਾਂ ਐਂ ਕਹਿੰਦਾ ਸੀ, ਹਾਂ ਆਪਾਂ ਸਮਾਨ ਤਾਂ ਬਾਅਦ ਚੋਂ ਚੱਕ ਲਾਂਗੇ।
ਹਾਂ ਹਾਂ,
ਮੈਂ ਤਾਂ ਐਂ ਕਹਿੰਦਾ, ਮੈਂ ਜਿਹੜੇ ਦੋ ਪਰੌਂਠੇ ਲਾਏ ਨਾ, ਮੈਂ ਉਹੀ ਨਾ ਖਾ ਲਾਂ ਪਹਿਲਾਂ।
ਤੂੰ ਦੜੈਂਗ ਜਿਹਾ ਰੱਜਦੀ ਨਹੀਂ ਹੈਗਾ, ਤੈਨੂੰ ਸਾਰਾ ਦਿਨ ਰੋਟੀ ਦੀ ਬਣੀ ਰਹਿੰਦੀ ਹੈ। ਜਿਹੜਾ ਕੰਮ ਕਰਨਾ ਹੈ ਆਪਾਂ ਉਹ ਕਰਦੇ ਆ। ਮੈਂ ਤਾਂ ਅਜੇ ਹੁਣ ਬਣਾ ਕੇ ਹਟੀ ਆਂ, ਡੱਬੇ 'ਚ ਪਾਈ ਹੈ, ਮੈਂ ਤਾਂ ਖੁਦ ਨਹੀਂ ਖਾਧੀ ਹੈਗੀ। ਤੂੰ ਬਾਅਦ ਚ ਖਾ ਲਾਂਗੇ, ਪਹਿਲਾਂ ਆਪਣਾ ਕੰਮ ਕਰੀਏ ਆਪਾਂ, ਐਨੇ ਬੁੜੀ ਆ ਜਾਊਗੀ।
ਮੈਂ ਤਾਂ ਐਂ ਕਹਿੰਦਾ ਮੈਂ ਦੋ ਰੋਟੀ ਖਾ ਲਾਂਦੇ।
ਤੂੰ ਆ ਜਾ, ਐ ਨਹੀਂ ਮੰਨਦਾ ਤੂੰ, ਸਾਰਾ ਦਿਨ ਖਾਣ ਖਾਣ ਤੇ ਰਹਿੰਦੇ।
ਉਹ ਕਿਉਂ ਮੇਰਾ ਪੰਜਾਹ ਕੁ ਲਵਾਈ ਹੈ।
ਹਾਂ, ਕਿੰਨਾ ਕੁਛ ਹੈ।
ਮੈਂ ਤਾਂ ਐਂ ਕਹਿੰਦਾ ਤੂੰ ਇੱਥੇ ਦੇਖ ਸਮਾਨ ਜਿਹੜਾ ਕੁਝ ਮਿਲਦਾ, ਜਿਹੜਾ ਤੈਨੂੰ ਹੱਥ 'ਚ ਆਉਂਦਾ ਹੈ, ਸਾਰਾ ਕੁਝ ਚੱਕ ਲੈ।
ਟਾਈਮ ਹੋ ਜੂ ਉਹਦੇ ਆਉਣ ਦਾ, ਛੇਤੀ ਛੇਤੀ ਚੱਲਦੇ ਆ।
ਹਾਂ ਤੂੰ ਐਂ ਕਰ, ਮੈਂ ਇੱਧਰ ਦੇਖ ਲਾਂ।
ਚੱਲ ਠੀਕ ਹੈ। ਆਹ ਲਿਫਾਫੇ 'ਚ ਕੀ ਹੈ? ਹਾਏ, ਕੁੜਤਾ ਪਜਾਮਾ ਜਮੀ ਨਵਾਂ, ਇਹ ਤਾਂ ਸਾਡਾ ਜੱਗੀ ਪਾ ਲੂਗਾ, ਇਹਨੂੰ ਵਿੱਚੇ ਪਾ ਦਿੰਦੀ ਆ।
ਇਹ ਚ ਕੀ ਹੈ? ਇਹ ਤਾਂ ਸਮਾਨ ਹੀ ਬਾਹਲਾ ਭਾਰੀ ਜਾਏਗਾ, ਕੁਛ ਤਾਂ ਹੋਣਾ। ਚਲ ਇਹ ਵੀ ਲੈ ਜਾਊਂਗੀ ਪਾ ਕੇ। ਮੈਂ ਤਾਂ ਚੱਕੀ ਦਾ ਜਾਨੀ ਆ, ਮੈਂ ਸਮਾਨ ਪਾਵਾਂ ਕਾਹ ਚ? ਕੋਈ ਚੀਜ਼ ਹੀ ਨਹੀਂ ਹੈਗੀ। ਇੰਨਾ ਸੋਹਣਾ ਸੂਟ, ਚਲ ਛੱਡ, ਮੇਰੀ ਤਾਂ ਬੇਬੇ ਪਾ ਲਊਗੀ, ਇਹ ਵੀ ਲੈ ਹੀ ਜਾਨੀ ਆ। ਬੈਗ 'ਚ ਕੀ ਪਿਆ? ਚੱਲ ਚੱਕ ਲੈਣੀ ਆ, ਸਾਡੇ ਮੁੰਨੂ ਦੇ ਕੰਮ ਆ ਜਾਊਗਾ, ਚੱਕ ਕੇ ਲੈ ਜਾਨੀ ਇਹਨੂੰ ਵੀ। ਆਏ ਕਿੰਨੀਆਂ ਸੋਹਣੀਆਂ ਜੁੱਤੀਆਂ, ਸੈਂਡਲ ਜੋੜੇ, ਆ ਤਾਂ ਬੇਬੇ ਪਾ ਲੂਗੀ, ਚੀਕੂ ਚੀਕੂ ਕਰੂਗੀ ਬੇਬੇ। ਆ ਜੱਗੀ ਪਾ ਲੂਗਾ, ਆ ਮੈਂ ਪਾ ਲੂੰਗੀ। ਆਪਣੇ ਤਾਂ ਮੌਜਾਂ ਹੀ ਮੌਜਾਂ ਲੱਗ ਗਈਆਂ। ਲੈ ਜਾਨੀ ਇਹਨਾਂ ਨੂੰ ਵੀ ਮੈਂ।
ਆ ਕੀ ਪੜੀ ਜਾਨੀ ਐ?
ਇਹ ਮੈਂ ਕਾਰਡ 'ਚ ਪੜ੍ਹੀ ਜਾਂਦੀ ਸੀਗੀ ਵਿਆਹ ਦੇ।
ਬੇਟੇ ਮੂੰਹ ਤੇਰੇ, ਤੂੰ ਕੋਈ ਚੱਜ ਦੀ ਚੀਜ਼ ਚੱਕ ਬਣੀ ਆ ਕਾਰਡ ਦੀ।
ਆ ਦੇਖ ਵੀ ਮ- ਬੇਬੇ ਦੇ ਵਾਸਤੇ ਮੈਂ ਸੂਟ ਲੈਤਾ ਹੈ।
ਸੂਟ ਤਾਂ ਠੀਕ ਹੈ।
ਕਿੰਨਾ ਸੋਹਣਾ ਹੈ ਨਾ?
ਸੋਹਣਾ ਤਾਂ ਹੈਗਾ, ਤਾਂ ਕੱਲੀ ਸਲਵਾਰ ਹੈ। ਕੱਲੀ ਸਲਵਾਰ ਦਾ ਕੀ ਕਰਨੀ? ਜੇ ਤਾਂ ਨਾਲ ਕੁੜਤੀ ਚੱਕ।
ਕੁੜਤੀ ਮਿਲੀ ਨਹੀਂ।
ਕੱਲੀ ਸਲਵਾਰ ਪਾਊਗੀ ਉਹ? ਅੱਡ ਦੀ ਕੁੜਤੀ, ਅੱਡ ਦੀ ਸਲਵਾਰ ਹੈ। ਕੁਛ ਹੋਰ ਦੇਖ, ਕੁਛ ਮਿਲਿਆ?
ਹਾਂ, ਵਾਧੂ ਕੁਛ ਮਿਲਿਆ। ਆ ਦੇਖੀ, ਤੇਰੇ ਵਾਸਤੇ ਕੁੜਤਾ ਪਜਾਮਾ ਮਿਲ ਗਿਆ ਨਵਾਂ। ਆ ਦੇਖ ਪਿੱਠੂ ਬੈਗ, ਪਿੱਠੂ ਬੈਗ ਜਮੀ ਨਵਾਂ ਮਿਲ ਗਿਆ।
ਹਾਂ, ਚਿੱਟਾ ਹੈ ਤਾਂ ਜਮਾ।
ਆਪਣੇ ਉਹ ਮੁੰਡੇ ਦੇ ਕੰਮ ਆ ਜੋ, ਉਹ ਕੀ ਨਾਮ ਹੈ ਉਹਦਾ?
ਚੁੰਨੂ ਮੁੰਨੂ।
ਚੁੰਨੂ ਮੁੰਨੂ।
ਹਾਂ।
ਆ ਦੇਖ, ਪਤਾ ਨੀ ਕੀ ਚੀਜ਼ ਹੈ ਚ ਭਾਰੀ ਵਾਲੀ ਹੈਗੀ, ਇਹ ਵੀ ਚੱਕ ਲੈਨੇ ਆ।
ਚੱਲ ਚੱਕ ਲੈ, ਕੁਛ ਹੋਵੇ ਕਿਹਦੇ ਲੱਡੂ ਲੁੱਡੂ ਡੱਬੇ ਹੋਣਾ।
ਤੇ ਆਹ ਦੇਖ ਸੈਂਡਲ ਜੋੜੇ, ਸੈਂਡਲ ਜੋੜੇ, ਜੁੱਤੀ ਬੇਬੇ ਵਾਸਤੇ।
ਚੱਲ ਇਹ ਤਾਂ ਕੰਮ ਆ ਜੂਗੀ। ਆ ਸੈਂਡਲ ਵੀ ਪਏ ਨੇ, ਸਾਰਾ ਚੱਕ ਲੈ।
ਹਾਂ, ਬੇਬੇ ਖੁਸ਼ ਹੋ ਜੂਗੀ। ਸੈਂਡਲ ਵੀ ਪਏ ਨੇ।
ਮੈਨੂੰ ਤਾਂ ਇਧਰੋਂ ਕੁਛ ਨਹੀਂ ਮਿਲਿਆ ਹੈਗਾ।
ਤੈਨੂੰ ਕੁਝ ਵੀ ਨਹੀਂ ਮਿਲਿਆ? ਤੂੰ ਕਿਦੋਂ ਦਾ ਪੜ ਰਿਹਾ ਹੈਗਾ, ਕੋਈ ਚੀਜ਼ ਨਹੀਂ ਮਿਲੀ।
ਮੈਨੂੰ ਨਹੀਂ ਮਿਲਿਆ। ਮੈਂ ਤਾਂ ਸਾਰੇ ਪਾਸੇ ਹੱਥ ਮਾਰਿਆ, ਕੁਛ ਨਹੀਂ ਤੀ, ਪੂਰੀ ਪਿਆ ਲੱਗਦਾ ਸਮਾਨ ਅਜੇ।
ਹੋਰ ਕੋਈ
ਬਾਕੀ ਆਪਾਂ ਬਾਹਰ ਮਾ ਕਰਦੇ ਆ ਸਮਾਨ ਸਾਰਾ। ਇਹ ਚੱਕ ਲੈ,
ਇੱਕੋ ਐਂ ਕਹਿੰਦੀ ਤੇ ਮਾੜਾ ਮਾੜਾ ਹੋਰ ਦੇਖ ਲੈਂਦੇ ਆ ਕੋਈ ਹੋਰ।
ਦੇਖ ਫਿਰ ਹੱਥ ਮਾਰ ਕੇ। ਚੱਲ ਆਹ ਦੇਖ ਲੈ ਇੱਥੋਂ ਤੇ ਡੱਬੇ ਡੁੱਬੇ ਦੇਖ ਲੈ।
ਹੂੰ ਮੈਨੂੰ ਤਾਂ ਚਸ਼ਮੇ ਜਿੱਥੇ ਹੀ ਜਾਂਦੇ ਨੇ। ਇਹ 'ਚ ਕੁਛ
ਚਾਸਮਿਆਂ ਨੂੰ ਮਾਰ ਗੋਲੀ, ਇਹ ਚ ਦੇਖ ਹੱਥ ਜਿਹਾ ਰੌਲੇ।
ਹਾਂ ਸੱਚ, ਤੇਰੇ ਵਾਸਤੇ, ਤੇਰੇ ਵਾਸਤੇ ਆ ਟੋਪੀ, ਟੋਪੀ।
ਹਾਂ, ਟੋਪੀ ਤਾਂ ਚੱਲ ਠੀਕ ਹੈ, ਮੈਂ ਲੈ ਲਿਆ ਕਰੂੰਗਾ ਇਹਨੂੰ ਤਾਂ, ਇਹ ਵੀ ਪਾ ਲਾਣੇ ਆ।
ਜਗਸੀਰ, ਪੈਸੇ।
ਉਹ ਤਾਂ ਗੱਦੀ ਧਰੀ ਬੈਠੀ ਹੈ ਬੇਬੇ ਤਾਂ।
ਕਿੰਨਾ ਵਧੀਆ ਸਿਸਟਮ ਲੱਗਿਆ ਹੱਥ। ਮੈਨੂੰ ਤਾਂ ਲੱਗੇ ਬੇਬੇ ਭੁੱਲ ਗਈ ਹੋਊਗੀ ਪੈਸੇ ਧਰ ਕੇ।
ਲੈ ਸਾਹਮਣੇ ਉਰੀ ਤਾਂ ਰੱਖਿਆ ਨੇ ਇਹਨੇ ਤਾਂ।
ਹੋਰ ਕੀ ਨਾ, ਹੋਰ ਤਾਂ ਹੁਣ ਮੈਂ ਤਾਂ ਕਹਿਣਾ।
ਕਮਾਲ ਕਰਤੀ, ਇਹਨੂੰ ਤਾਂ ਜੇਬ 'ਚ ਪਾ ਲੈਣਾ ਮੈਂ।
ਹਾਂ, ਆਪਾਂ ਵੰਡਾਂਗੇ।
ਲੈ ਹਾਂ ਹਾਂ, ਵੰਡ ਲਈ।
ਹਾਂ, ਕੱਲਾ ਨਹੀਂ।
ਐ ਕਰ, ਆ ਸਾਰਾ ਸਮਾਨ ਪਾ ਲੈ ਹੁਣ A to Z, ਆਪਾਂ ਬਾਹਰ ਲੈ ਕੇ ਚੱਲਦੇ ਹਾਂ।
ਠੀਕ ਹੈ।
ਹੋਰ ਸਾਰਾ ਪਾ ਲੈ ਸਮਾਨ ਇਹਦੇ ਵਿੱਚ ਹੀ।
ਹੁਣ ਤਾਂ ਬੇਬੇ ਆ ਆ ਜੂਗੀ।
ਪਾ ਲੈ, ਪਾ ਲੈ ਝੋਲਾ ਝੂਲਾ ਵਿੱਚ ਹੀ ਪਾ ਲੈ।
ਪਾ ਪਾ ਆ ਟੋਪੀ ਵੀ ਪਾ ਲੈਣੇ ਆ।
ਹੋਰ ਪਾ ਪਾ।
ਬੇਬੇ ਦੀ ਕੱਲੀ ਉਹੀ ਥਈ ਹੈ, ਕੁੜਤੀ ਤਾਂ ਥਈ ਨਹੀਂ।
ਚੱਲ ਪਾ ਲੈ, ਦੇਖੀ ਜਾਊਗੀ ਹੁਣ ਤਾਂ।
ਚਲ ਬੇਬੇ ਦਾ ਸੂਟ ਸਮਾ ਦਾਂਗੇ ਬਾਅਦ ਚ।
ਹੋਰ ਪਾ ਲੈ, ਐ ਕਿਵੇਂ ਜਾਊਗਾ?
ਮੈਂ ਤਾਂ ਕਾਰਡ ਵੀ ਪਾ ਲਿਆ।
ਤੇ ਕਾਰਡ ਦਾ ਕੀ ਕਰਨਾ ਸੀ?
ਹਾਂ, ਕੁਛ ਨੀ, ਪੜ ਲਾਂਗੇ। ਆ ਚੱਕ ਜੁੱਤੀਆਂ ਚੱਕਤੀਆਂ, ਚੱਕ ਲੈ।
ਪਾ ਲੈ, ਪਾ ਲੈ। ਲੈ ਤੂੰ ਐ ਕਰ, ਉਰੇ ਸਮਾਨ ਧਰ ਦੇ।
ਹਾਂ, ਮੈਂ ਨਾ ਜੱਗੀ ਰਸੋਈ ਕਣੀ ਵੀ ਨਿਗਾਹ ਮਾਰਿਆ ਮਾਂ, ਸਮਾਨ ਮਿਲ ਜੂਗਾ ਆਪਾਂ ਨੂੰ।
ਚੱਲ ਮਾਰਿਆ ਫਿਰ, ਛੇਤੀ ਆਈ ਚੰਗਾ।
ਠੀਕ ਹੈ, ਠੀਕ ਹੈ।
ਹਾਂ, ਦਾ ਸਮਾਨ ਜਿਹਾ ਵਧੀਆ ਹੋ ਗਿਆ ਆ, ਝੋਲਾ ਵੀ ਪਿਆ। ਲੈ ਚੱਲ ਕੋਈ ਨਹੀਂ, ਨਵਾਂ ਨਵਾਂ ਜਿਹਾ ਬੇਬੇ ਆਸੇ ਪਾਸੇ ਲੈ ਜਾਇਆ ਕਰੂਗੀ। ਬੇਬੇ ਨੇ ਘਰ ਤਾਂ ਵਧੀਆ ਪਾ ਰੱਖਿਆ ਹੈਗਾ।
ਲੈ, ਬੜਾ ਭਰੋਸਾ ਕਰਿਆ ਬੇਬੇ ਨੇ ਵੀ। ਹੈ ਆਵਣ ਕੈਮਰਾ।
ਜੇ ਕੈਮਰਾ ਤੇ ਆ ਗਿਆ ਤਾਂ ਫਿਰ ਬੈਗ ਚ ਪਾ ਲੈ।
ਆਮਣ ਕੈਮਰਾ।
ਮੇਰੀ ਫੋਟੋ ਖਿੱਚ ਦੇ ਸੋਹਣੀ ਜੀ।
ਉਹ ਮੈਂ ਕਿਹਾ ਬੇਬੇ ਨੇ ਕੈਮਰੇ ਲਵਾ ਰੱਖੇ ਨੇ।
ਆ ਗਈ। ਕੀ ਕਹੀ ਜਾਂਦੇ?
ਉਹ ਦੇਖ।
ਹਾਂ, ਬੇਬੇ ਨੇ ਤਾਂ ਕੈਮਰਾ ਲਵਾ ਕੇ ਆਪਣੀ ਤਾਂ ਸਾਰੀਆਂ ਫੋਟੋ ਆ ਗਈਆਂ।
ਆਪਣਾ ਸਾਰੇ ਫੜੇ ਕੇ ਸਾਰਾ ਕੁਝ ਦੇਖ ਲੂਗੀ ਬੇਬੇ ਤਾਂ।
ਫਿਰ ਇੰਨੀਆਂ ਸੋਹਣੀਆਂ ਚੀਜ਼ਾਂ ਨੇ, ਇੰਨੀਆਂ ਸੋਹਣੀ ਜੁੱਤੀ ਹੈ, ਮੈਂ ਤਾਂ ਨਹੀਂ ਛੱਡ ਕੇ ਜਾ ਸਕਦੀ, ਮੈਂ ਤਾਂ ਲੈ ਕੇ ਜਾਊਂਗੀ। ਆਹ ਦੇਖ, ਆ ਵੀ ਲੈ ਆਈ।
ਛੱਡ ਕੀ ਜਾਣਾ ਪਊਗਾ। ਕਿੱਥੋਂ ਆਲਾ ਆਹ ਅੱਡ ਚੱਕ ਲਈ।
ਨਵੇਂ ਨਵੇਂ ਨੇ।
ਬੇਬੇ ਤਾਂ ਸਾਰਾ ਦੇਖ ਲੂਗੀ।
ਨਾ ਬੇਬੇ ਨੂੰ ਕੀ ਲੋੜ ਤੀ, ਕੱਲੀ ਤਾਂ ਰਹਿੰਦੀ, ਕੈਮਰੇ ਨਾਲ ਕੀ ਕਰਨਾ ਸੀ ਉਹਨੇ?
ਤਾਂ ਹੀ ਤਾਂ ਕੈਮਰੇ ਲਵਾਏ ਨੇ।
ਚੱਕ ਲੈ, ਕੁਝ ਨਹੀਂ ਹੁੰਦਾ।
ਉਹ ਤੂੰ ਰਹਿਣ ਦੇ।
ਆਪਾਂ ਮੂੰਹ ਢੱਕ ਲੈਨੇ ਆ।
ਉਹ ਨਹੀਂ ਲੈ, ਹੁਣ ਤਾਂ ਦੇਖ ਲੈ ਸਾਰੇ।
ਨਾ ਤੈਨੂੰ ਪਹਿਲਾਂ ਸਲਾਹ ਨਹੀਂ ਦੇਣੀ ਸੀ ਕੈਮਰੇ ਦੀ ਵੀ ਮੂੰਹ ਢੱਕ ਲਓ?
ਮੂੰਹ ਢੱਕ ਕੇ ਬੜਾ ਹੋ ਹੁੰਦਾ ਹੈ। ਹੁਣ ਤੂੰ ਐ ਕਰ, ਇਹਨੂੰ ਛੱਡ ਜਾਣੇ ਆ, ਆ ਪੈਸੇ ਪੈਸੇ ਨੇ ਰਹਿਣ ਦੇ, ਆਪਾਂ ਮਾਫੀ ਮੰਗ ਲੈਣੇ ਬੇਬੇ ਤੋਂ ਵੀ ਬੇਬੇ ਮਾਫ ਕਰ ਦੇ ਸਾਨੂੰ, ਸਾਥੋਂ ਗਲਤੀ ਹੋ ਗਈ।
ਹੂੰ। ਮੈਂ ਉਹ ਤਾਂ ਠੀਕ ਹੈ, ਬੇਬੇ ਤੋਂ ਮਾਫੀ ਮੰਗ ਲੈਣਾ, ਬੇਬੇ ਮਾਫ ਕਰਦੀ, ਅਸੀਂ ਚੋਰੀ ਕਰਨ ਆ ਗਏ ਤੁਹਾਡੇ ਘਰੇ, ਪਰ ਆ ਥੋੜਾ ਮੋਟਾ ਲੈ ਜਾਣਾ। ਬੇਬੇ ਦੀ ਸਲਵਾਰ ਇੰਨੀ ਸੋਹਣੀ ਹੈ, ਆ ਬੇਬੇ ਦੇ ਤੇ ਕਿਆ ਕਿੰਨਾ ਸੋਹਣਾ ਸੈਦੇ ਵਾਲੇ ਝੋਲਾ ਲੈ ਜਾ ਕਰੂਗੀ।
ਤੇ ਤੂੰ ਰਹਿਣ ਦੇ, ਛੱਡ।
ਆ ਦੇਖ, ਪਤਾ ਨਹੀਂ ਕੀ ਇਹ ਚ।
ਮਾਤਾ ਸਾਨੂੰ ਮਾਫ ਕਰੀ, ਅਸੀਂ ਗਲਤੀ ਨਾਲ ਤੁਹਾਡੇ ਘਰੇ ਚੋਰੀ ਕਰ ਲਈ, ਸਾਨੂੰ ਮਾਫ ਕਰ ਦੀ। ਆ ਜਾ ਬਾਗ ਚੱਲ ਬੜੀ ਮੰਨੀ।
ਪਰ ਪੈਸੇ?
ਪੈਸੇ ਤਾਂ ਰਹਿਣ ਦੇ, ਆ ਜਾ ਭੱਜ ਚੱਲ ਉਰੋਂ।
ਚਲੋ।
ਹੈ ਕਿਹੜੇ ਵਕਤ ਦੀ ਜਾ ਰਹੀ ਹਾਂ, ਅਜੇ ਤੱਕ ਵਾਰੀ ਨਹੀਂ ਆਈ ਹੈਗੀ। ਕਹਿੰਦਾ ਕਿ ਪਿਛਲੇ ਪੈਰਾ ਜੀ ਹੁਣ ਆ ਗੁੱਠਿਆਂ ਦਾ ਛਾਪਾ ਹੈਗਾ, ਆ ਗੁੱਠਾ ਨੀ ਲੱਗਦਾ ਹੈਗਾ ਹੁਣ। ਬੂ ਮੈਂ ਮਰ ਜਾ, ਬੂਆ ਸਮਾਨ ਬਾਹਰ ਇਹ ਤਾਂ ਸਾਰਾ ਕੁਛ ਹੀ ਅੰਦਰ ਧਰਿਆ ਹੋਇਆ ਸੀ, ਆ ਬਾਹਰ ਕਿਵੇਂ ਆ ਗਿਆ? ਮੈਨੂੰ ਆ ਕੁੜੀ ਵੀ ਨੀ ਦਿੰਦੀ ਹੈਗੀ। ਨੀ ਕੁੜੀਏ, ਨੀ ਕੁੜੀ ਬਈ, ਉਹ ਤਾਂ ਕਿਸੇ ਨੇ ਬੋਲ ਮਾਰਿਆ ਹੋਊਗਾ, ਉਹਦਾ ਸਮਾਨ ਛੱਡ ਕੇ ਉਹਦੀ ਭੱਜ ਗਈ, ਕਦੀ ਉਹ ਨਿਕਲ ਗਈ ਵੀ ਮੈਂ ਕਿਤੇ ਫੜੀ ਨਾ ਜਾਵਾਂ, ਮਾਈ ਆ ਗਈ ਘਰੇ। ਹਾਏ ਹਾਏ, ਉਹ ਹੁਣ ਮੈਂ ਕੀ ਕਰਾਂ? ਲੈ ਕਰ ਲੈ ਭਰੋਸਾ, ਖਵਾ ਦੇ ਕਿਸੇ ਨੂੰ ਰੋਟੀਆਂ। ਮੈਂ ਤਾਂ ਮਾਂ ਨਾਲ ਕਰਿਆ ਵੀ ਤੜਕੇ ਦੀ ਭੁੱਖੀ ਜਾਏ, ਵੱਡੀ ਵੀ ਪਕਾ ਕੇ ਖਾ ਲੂਗੀ, ਨਾਲੇ ਮੇਰੀਆਂ ਦੋ ਰੋਟੀਆਂ ਲਾ ਦੂਗੀ। ਮੈਂ ਬਾਗੀ ਰਾਸ਼ਨ ਪਾਣੀ ਲੈਣਾ, ਮੈਨੂੰ ਕੀ ਪਤਾ ਵੀ ਤੇਰੀ ਇਹੀ ਜੀ ਉਹ ਕੱਢੋ ਵੱਡੀ। ਮੈਂ ਤਾਂ ਕਦੇ ਨਾ ਆਈਆਂ ਨੂੰ ਬਾੜਾ, ਮੈਂ ਤਾਂ ਭਰੋਸਾ ਕਰਕੇ ਤਾਂ ਬਾਗੀ ਵੀ ਚੱਲ ਕੋਈ ਗੱਲ ਨਹੀਂ ਹੈਗੀ ਵੀ ਪੁੰਨ ਹੁੰਦਾ ਹੈਗਾ। ਮੈਂ ਤਾਂ ਪੁੰਨ ਦੇ ਉਹ ਹੋ ਗਈ ਤੇ ਲੰਡੀ ਲੈ ਹੀ ਜੀ ਤੇ ਮੇਰਾ ਘਰ ਇਹ ਸਾਰਾ ਹੂੰਝ ਕੇ ਲੈ ਗਈ ਸੀ। ਲੈ ਆ ਪਿਆ ਜੇ ਵੀ ਮੈਂ ਬਚ ਗਈ, ਉਹ ਵੀ ਧੰਨਵਾਦ, ਕਿਸੇ ਨੇ ਬੋਲ ਮਾਰਿਆ ਹੋਊਗਾ ਤਾਂ ਕਰਕੇ ਨਿਕਲ ਗਈ ਉਹ। ਹੇ ਮੇਰੇ ਮਾਲਕਾ, ਖਬਰ ਕੀ ਕੀ ਲੈ ਗਈ ਹੈ, ਉਹ ਤਾਂ ਕੈਮਰੇ ਹੀ ਦੱਸੂਗਾ ਵੀ ਕੀ ਲੈ ਕੇ ਭੱਜੇ ਲਟੇਰੀ। ਲੈ ਕਰ ਲੈ ਭਰੋਸਾ ਕਿਸੇ ਤੇ, ਹੈਂ ਕਿਸੇ ਦਾ ਬਈ ਹੁਣ ਕੋਈ ਭਰੋਸਾ ਨਾ ਕਰੋ।